ਆਪਾਂ ਸਾਰੇ ਪੇਰੈਂਟਸ ਨੂੰ ਪਤਾ ਹੋਣਾ ਕਿ ਕੱਲ ਕੀ ਆਪਣੇ ਬੱਚੇ ਤੁਹਾਡੇ ਬੱਚੇ ਸੀ ਹਾਂਜੀ ਤੇ ਤੁਹਾਨੂੰ ਪਤਾ ਵੀ ਲੱਗ ਜਾਣਾ ਵੀ ਇਹ ਕੱਲ ਕੀ ਕਰ ਲੱਗੇ ਸੀ ਹਾਂਜੀ ਦੇਖੋ ਜਿਹੜਾ ਕੱਲ ਤੁਹਾਡੇ ਬੱਚਿਆਂ ਨੇ ਉੱਥੇ ਇੱਕ ਲੜਾਈ ਨੂੰ ਇਨਜਾਮ ਦੇਣ ਲੱਗੇ ਸੀ ਇਹਦਾ ਸਾਡੀ ਪੁਲਿਸ ਜਿਹੜੀ ਸੀ ਪੀਸੀਆ ਸਾਡੀ ਜਿਹੜੀ ਪਾਰਟੀ ਸੀ ਮੌਕੇ ਤੇ ਪਹੁੰਚ ਗਈ ਤੇ ਉਹਦੇ ਕਰਕੇ ਜਿਹੜੀ ਘਟਨਾ ਜਿਹੜੀ ਬਚ ਗਈ ਤੇ ਇੰਦੇ ਚ ਸਾਡੇ ਜਿਹੜੇ ਮਾਜੋਗ ਐਸਐਸਪੀ ਸਾਹਿਬ ਨੇ ਜਿਹੜਾ ਅਸੀਂ ਹੁਣ ਬੈਠ ਕੇ ਇੱਕ ਪੈਨਸਰਾਂ ਲਿਆ ਉਹਦੇ ਚ ਇਹ ਵੀ ਤੁਹਾਡੇ ਬੱਚੇ ਜਿਹੜੇ ਪਲੱਸ 1 ਪਲੱਸ 2 ਦੇ ਨੇ ਤੇ ਇਹਨਾਂ ਦੇ ਫਿਊਚਰ ਨੂੰ ਵੇਖਦੇ ਹੋਏ ਇਹਨਾਂ ਨੂੰ ਇੱਕ ਵਾਰੀ ਅਸੀਂ ਮਾਫ ਕਰਦੇ ਹਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਉਹਨਾਂ ਨੇ ਬਹੁਤ ਦਰਿਆਦਲੀ ਦਿਖਾਈ ਹੈ ਕਿ ਬੱਚਿਆਂ ਦਾ ਇੱਥੋਂ ਹੀ ਕਈ ਵਾਰੀ ਡੀਐਸ ਵੀਜ਼ਾ ਬਣਾ ਅੰਦਰ ਵੀ ਗੱਲਾਂ ਹੋ ਰਹੀਆਂ ਸੀ ਵੀ ਇੱਥੋਂ ਬੱਚਿਆਂ ਦਾ ਪ੍ਰਵੈਖ ਖਰਾਬ ਹੋ ਜਾਂਦਾ ਸਟਾਰਟਿੰਗ ਤੇ ਬੱਚਾ ਮਾੜੀ ਜੀ ਗਲਤੀ ਕਰਦਾ ਤੇ ਉਸ ਤੋਂ ਬਾਅਦ ਫਿਰ ਗਲਤੀਆਂ ਤੋਂ ਗਲਤੀਆਂ ਅੱਗੇ ਉੱਠ ਜਾਂਦਾ ਇਸ ਕਰਕੇ ਸਾਰਿਆਂ ਤੋਂ ਪਹਿਲਾਂ ਤੇ ਬਹੁਤ ਜੀ ਛਲਾਕਾ ਜੋ ਕਹਾਜ਼ ਮੈਂ ਪੁਲਿਸ ਦਾ ਜਿਹੜਾ ਸਾਰਾ ਐਸਐਸਪੀ ਸਾਹਿਬ ਸਾਰੇ ਇਹਨਾਂ ਨੇ ਬੈਠ ਕੇ ਰਾਤ ਮੀਟਿੰਗ ਕੀਤੀ ਹੈ ਉਹਦੇ ਵਿੱਚ ਇਹ ਕਿਹਾ ਵੀ ਬੱਚਿਆਂ ਨੂੰ ਇੱਕ ਵਾਰੀ ਆਪਾਂ ਮਾਫੀ ਦੇਈਏ ਵੀ ਚਲੋ ਪਹਿਲੀ ਇਹਨਾਂ ਦੀ ਗਲਤੀ ਹੈ 8 ਦਿਨ ਦੀ ਇੱਕ ਨੈਸ਼ਮੈਂਟ ਲਾਈ ਹੈ ਕਹੁੰਦੇ ਆ ਕਿ ਇਹ ਬਹੁਤ ਚੰਗੀ ਗੱਲ ਹੈ ਜਿਹੜੇ 2-2 3-3 ਘੰਟੇ ਨਾਲ ਟ੍ਰੈਫਿਕ ਦੇ ਕੰਮ ਕਰਨਗੇ 7 ਦਿਨ ਠੀਕ ਹੈ ਆਪਣੀ ਪੜ੍ਹਾਈ ਦੇ ਸਮੇਂ ਤੋਂ ਮਗਰੋਂ ਤੇ ਉੱਥੋਂ ਸਮਾਜ ਵਾਸਤੇ ਇਸ ਵੀ ਕਾਰਵਾਈ ਬਹੁਤ ਸ਼ਲਾਘਾਯੋਗ ਹੈ ਜੀ ਬੱਚੇ ਕਾਲਜ ਦੇ ਵਿੱਚ ਲੜਾਈ ਝਗੜਾ ਕਰ ਰਹੇ ਸੀ ਤੇ ਮੌਕੇ ਤੇ ਪੁਲਿਸ ਨੇ ਜਾ ਕੇ ਉਹਨੂੰ ਕਾਬੂ ਕਰ ਲਿਆ ਇਹ ਕੋਈ ਮਾਰਲੀ ਤੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਇਸ ਕਰਕੇ ਅਸੀਂ ਪੁਲਿਸ ਦਾ ਧੰਨਵਾਦ ਕਰਦੇ ਆ ਅੱਗੇ ਤੋਂ ਅਸੀਂ ਆਪਣੇ ਬੱਚਿਆਂ ਦੀ ਪੂਰੀ ਦੇਖਰੇਖ ਕਰਾਂਗੇ ਮਗਰ ਆ ਕੇ ਉਹ ਸਮਾਂ ਹੋ ਗਿਆ ਸੀ ਕਿ ਅਸੀਂ ਖੇਤੀਬਾੜੀ ਨਾਲ ਰਿਲੇਟਡ ਆ ਕਣਕ ਬੀਜਣ ਦਾ ਸਮਾਂ ਸੀਗਾ ਕਣਕ ਦੀ ਬਜਾਈ ਵਿੱਚ ਉਹਦੇ ਕਰਕੇ ਬੱਚਿਆਂ ਦਾ ਨਹੀਂ ਧਿਆਨ ਦਿੱਤਾ ਗਿਆ ਹੁਣ ਅਸੀਂ ਇਹਨਾਂ ਦੇ ਨਾਲ ਅਸੀਂ ਮਗਰ ਆਪਣੀ ਪੂਰੀ ਨਿਗਰਾਨੀ ਰੱਖਾਂਗੇ ਇਹ ਕੱਲ ਦਸ਼ਮੀਸ਼ ਪਬਲਿਕ ਸਕੂਲ ਫਰੀ ਕੋਡ ਦੇ ਕੋਈ ਦੁਪਹਿਰ ਦਾ ਟਾਈਮ ਸੀਗਾ ਸਕੂਲ ਦੇ ਬਾਹਰ ਕੁਝ ਦੋ ਤਿੰਨ ਕਾਰਾਂ ਤੇ ਸਟੂਡੈਂਟ ਆਉਂਦੇ ਨੇ ਤੇ ਸਕੂਲ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਜਿਨ੍ਹਾਂ ਕੋਲ ਕੋਈ ਆਪਣੇ ਤੇਜ ਹਥਿਆਰ ਸੀਗੇ ਤੇ ਜਦੋਂ ਸਾਡੀ ਉਸੇ ਟਾਈਮ ਸਾਡੀ ਪੀਸੀਆਰ ਪਾਰਟੀ ਨੂੰ ਮੈਸੇਜ ਮਿਲਦਾ ਤੇ ਉਸ ਸਾਡੀ ਪੀਸੀਆਰ ਪਾਰਟੀ ਇੰਨੀ ਐਕਟਿਵ ਸੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਪੀਸੀਆਰ ਪਾਰਟੀ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰ ਦਿੰਦੇ ਭਜਦੇ ਨੇ ਤੇ ਸਾਡੀ ਪੀਸੀਆਰ ਪਾਰਟੀ ਦਾ ਇੱਕ ਮੋਟਰਸਾਈਕਲ ਸੀ ਉਹਨੂੰ ਵੀ ਹਿੱਟ ਕਰਦੇ ਨੇ ਪਰ ਉਹਦੇ ਕੋਈ ਨੁਕਸਾਨ ਨਹੀਂ ਹੋਇਆ ਸਾਡੇ ਪੀਸੀਆਰ ਦਾ ਜਾਂ ਕਿਸ ਤਰ੍ਹਾਂ ਦਾ ਵੀ ਜੋ ਇਹਨਾਂ ਦਾ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਸ਼ਾਮ ਨੂੰ ਸਾਰੇ ਬੱਚਿਆਂ ਨੂੰ ਰਾਉਂਡ ਅਪ ਕਰਦੇ ਹਾਂ ਰਾਉਂਡ ਅਪ ਕਰਕੇ ਅਸੀਂ ਇਹਨਾਂ ਨੂੰ ਜਿਹੜੀ ਪੁੱਛਕਿਛ ਕੀਤੀ ਏ ਉਹਦੇ ਵਿੱਚ ਹੁਣ ਹੁਣ ਤੱਕ ਇਹ ਆਇਆ ਵੀ ਇਹਨਾਂ ਦੀ ਕੋਈ ਵੈਲਫੇਅਰ ਪਾਰਟੀ ਸਲਾਨਾ ਹੁੰਦੀ ਏ ਉਸ ਦੇ ਸਬੰਧ ਵਿੱਚ ਇਹਨਾਂ ਦੇ ਆਪਸ ਚ ਗਰੁੱਪ ਬਣੇ ਸਕੂਲ ਦੇ ਵਿੱਚ ਤੇ ਕੋਈ ਇੱਕ ਦੋ ਦਿਨ ਪਹਿਲਾਂ ਇਹਨਾਂ ਨਾਲ ਟਕਰਾਰ ਹੋਇਆ ਸੀ ਉਸ ਪਾਰਟੀ ਨੂੰ ਲੈ ਕੇ ਤੇ ਇੱਕ ਪਾਰਟੀ ਅੱਜ ਉਸ ਸਭੰਚ ਲੜਨਾ ਕੀ ਸੀ ਤੇ ਜਿਨ੍ਹਾਂ ਚੋਂ ਇਹ ਇਹ ਸਾਰੇ ਬੱਚੇ ਨੇ ਸਰਾਂ ਸਾਲ ਦੇ ਛੋਟੇ ਕੋਈ ਪਲੱਸ 1 ਦੇ ਨੇ ਪਲੱਸ 2 ਦੇ ਨੇ ਸਾਡੇ ਮਾਝੋਗ ਐਸਐਸਪੀ ਸਾਹਿਬ ਦੇ ਹਦਾਇਤ ਕੀਤੀ ਵੀ ਇਹਨਾਂ ਦੇ ਪੇਰੈਂਟਸ ਨੂੰ ਇਹਨਾਂ ਦੇ ਮੈਨੇਜਮੈਂਟ ਨੂੰ ਬੁਲਾ ਕੇ ਜਿਹੜੀ ਹੁਣ ਸਾਡੇ ਇੱਥੇ ਹਾਜ਼ਰ ਨੇ ਪੇਰੈਂਟਸ ਵੀ ਮੈਨੇਜਮੈਂਟ ਵੀ ਅਸੀਂ ਉਹਨਾਂ ਨਾਲ ਵਿਚਾਰ-ਵਟਾਂਦਰਾ ਕੀਤਾ ਹੈ ਨਹੀਂ ਇਹਨਾਂ ਬੱਚਿਆਂ ਦਾ ਕੋਈ ਰਿਕਾਰਡ ਕ੍ਰਿਮੀਨਲ ਨਹੀਂ ਹੈਗੇ ਇਸ ਕਰਕੇ ਇਹਨਾਂ ਨੂੰ ਰੀਲੀਫ ਦਿੱਤਾ ਗਿਆ ਹੈ ਵੀ ਕਿਉਂ ਇਹਨਾਂ ਫਿਊਚਰ ਨੂੰ ਵੇਖਦੇ ਹੋਏ